ਪੰਜਾਬ ਸਰਕਾਰ ਦੇ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਮੁਹਿੰਮ ਦੀ ਸ਼ੁਰੂਆਤ ਕੀਤੀ ਗਈ ਹੈ, ਤਾਂ ਉਸ ਨੂੰ ਲੈ ਕੇ ਲਗਾਤਾਰ ਜਿਹੜੀ ਪੁਲਿਸ ਆ ਉਹ ਸਖਤ ਦਿਖਾਈ ਦੇ ਰਹੀ ਹੈ। ਤਾਂ ਜੇਕਰ ਅਸੀਂ ਗੱਲ ਕਰੀਏ, ਜੀਆਰਪੀ ਥਾਣੇ ਦੇ ਵੱਲੋਂ ਇੱਕ ਨੌਜਵਾਨ ਨੂੰ ਗ੍ਰਿਫਤਾਰ ਕੀਤਾ ਗਿਆ, ਜਿਸ ਦੇ ਕੋਲੋਂ 6000 ਦੇ ਕਰੀਬ ਜਿਹੜੀ ਗੋਲੀ ਉਹ ਬਰਾਮਦ ਕੀਤੀ ਗਈ ਹੈ। ਤਾਂ ਪਹਿਲਾਂ ਅਸੀਂ ਉਸ ਨੌਜਵਾਨ ਦੀ ਤਸਵੀਰ ਤੁਹਾਡੇ ਨਾਲ ਸਾਂਝੀ ਕਰਦੇ ਪਏ। ਤੁਸੀਂ ਵੇਖ ਸਕਦੇ ਹੋ ਕਿ ਇਹ ਜਿਹੜਾ ਨੌਜਵਾਨ ਆ ਪਿਛਲੇ ਕਾਫੀ ਲੰਬੇ ਸਮੇਂ ਤੋਂ ਗੋਲੀਆਂ ਲੈ ਕੇ ਆਉਂਦਾ ਸੀ, ਪਰ ਜਦੋਂ ਪਿਛਲੇ ਦਿਨੀ ਹੀ ਪੁਲਿਸ ਦੇ ਵੱਲੋਂ ਚੈਕਿੰਗ ਕੀਤੀ ਜਾਂਦੀ ਹੈ ਤਾਂ ਇਸ ਦੇ ਕੋਲੋਂ 6000 ਦੇ ਕਰੀਬ ਜਿਹੜੀ ਗੋਲੀ ਉਹ ਬਰਾਮਦ ਹੋਈ ਹੈ। ਤਾਂ ਫਿਲਹਾਲ ਅਸੀਂ ਜੀਆਰਪੀ ਥਾਣੇ ਦੇ ਐਸਐਚਓ ਬਲਬੀਰ ਸਿੰਘ ਘੁੰਮਣ ਹੋਣਾ ਦੇ ਨਾਲ ਗੱਲਬਾਤ ਵੀ ਕਰਦੇ ਹਾਂ। ਤਾਂ ਸਰ, ਕੀ ਕਹਿਣਾ ਚਾਹੁੰਦੇ ਹੋ ਜੀ, ਕਿੱਥੋਂ ਇਹਨੂੰ ਨੌਜਵਾਨ ਨੂੰ ਗ੍ਰਿਫਤਾਰ ਕੀਤਾ ਗਿਆ ਜੀ?
ਇਹ ਜੋ ਗੱਡੀਆਂ ਜਿਹੜੀਆਂ ਸਾਫ਼ ਸਫਾਈ ਹੋ ਗਈਆਂ, ਰੀਗੋ ਨਾਲ ਹੀ ਪੈਂਦਾ, ਰੀਗੋ ਬ੍ਰਿਜ, ਰੀਗੋ ਬ੍ਰਿਜ ਦੇ ਨਾਲ ਹੀ ਗੱਡੀਆਂ ਦੀ ਵਾਸ਼ਿੰਗ ਹੁੰਦੀ ਆ। ਉੱਥੇ ਅਸੀਂ ਜਿਹੜਾ ਹਰਜੀਤ ਸਿੰਘ ਐਡੀਸ਼ਨਲ ਐਸਐਚਓ ਨੇ ਨਾਕਾ ਲਾਇਆ, ਜਿਹੜਾ ਇਹਨੂੰ ਬੜੀ ਮੁਸਤੈਦੀ ਦੇ ਨਾਲ ਅਰੈਸਟ ਕੀਤਾ ਤੇ ਇਹਨਾਂ ਨੂੰ ਜਦੋਂ ਚੈੱਕ ਕਰਨ ਤੋਂ ਮੌਕੇ ਤੋਂ ਜਿਹੜੀਆਂ ਇਹ ਐਲਪ੍ਰੈਕਸ 0.5 ਜਿਹੜੀਆਂ ਗੋਲੀਆਂ ਜਿਹੜੀਆਂ ਮਿਲੀਆਂ।
ਤਾਂ ਸਰ, ਜੇਕਰ ਅਸੀਂ ਗੱਲ ਕਰੀਏ, ਗੋਲੀਆਂ ਕਿਸ ਤਰ੍ਹਾਂ ਲੈ ਕੇ ਆਇਆ ਜੀ ਉੱਥੋਂ?
ਉੱਥੋਂ ਟ੍ਰੇਨ ਦੇ ਵਿੱਚ ਹੀ ਆਇਆ। ਇਹਨੇ ਉਤਰਨਾ ਐਕਚੁਅਲੀ ਸੀ ਬਿਆਸ। ਇਹ ਬੰਦਾ ਸੁੱਤਾ ਰਹਿ ਗਿਆ ਵਿੱਚ ਟ੍ਰੇਨ ਦੇ ਵਿੱਚ, ਨਸ਼ੇ ਦੀ ਲੋਰ ਦੇ ਵਿੱਚ ਅੱਗੇ ਆ ਗਿਆ, ਉਤਰਨ ਲੱਗਾ ਸੀ, ਬਾਹਰ ਨਿਕਲਣ ਲੱਗਾ ਜਦੋਂ ਅਰੈਸਟ ਹੋ ਗਿਆ।
ਤਾਂ ਗੋਲੀਆਂ ਦੇ ਨਾਲ ਹੋਰ ਕਿਹੜਾ ਕਿਹੜਾ ਸਮਾਨ ਇਹ ਲੈ ਕੇ ਆਇਆ ਜੀ ਉੱਥੋਂ?
ਨਹੀਂ, ਹੋਰ ਕੁਛ ਨਹੀਂ, ਇਹ ਨਸ਼ੇ ਦਾ ਹੀ ਆਦੀ ਹੈਗਾ ਵਾ, ਨਸ਼ਾ ਕਰਦਾ ਵਾ। ਇਸ ਤੋਂ ਹੋਰ ਤਾਂ ਕੋਈ ਗੱਲ ਸਾਹਮਣੇ ਹਜੇ ਤੱਕ ਨਹੀਂ ਆਈ, ਅਗਰ ਆਈ ਤਾਂ ਫਿਰ ਵੀ ਉਹ ਦੱਸਾਂਗੇ ਤੁਹਾਨੂੰ।
ਤੇ ਜੇਕਰ ਅਸੀਂ ਗੱਲ ਕਰੀਏ, ਕਿੰਨੇ ਸਮੇਂ ਤੋਂ ਸਰ ਇਹ ਨਸ਼ਾ ਕਰ ਰਿਹਾ ਜੀ?
ਇਹ ਪਿਛਲੇ ਦੱਸਣ ਮੁਤਾਬਕ 7-8 ਸਾਲ ਤੋਂ ਨਸ਼ਾ ਕਰ ਰਿਹਾ।
ਤਾਂ ਗੋਲੀਆਂ ਕਿੱਥੋਂ ਲੈ ਕੇ ਆਂਦਾ ਜੀ? ਇਹ ਬਹੁਤ ਵੱਡੀ ਕੀਮਤ ਗਿਣਤੀ ਦੇ ਵਿੱਚ ਗੋਲੀਆਂ ਲੈ ਕੇ ਆਇਆ ਜੀ ਇਹ।
ਇਹ ਐਮਪੀ ਤੋਂ ਲੈ ਗਿਆ ਡਬਰਾ, ਐਮਪੀ ਦੇ ਵਿੱਚ ਡਬਰਾ ਪੈਂਦਾ, ਉੱਥੋਂ ਕਿਤੋਂ ਕੋਈ ਬੰਦੇ ਨੇ ਇਹਨੂੰ ਦਿੱਤੀਆਂ ਉੱਥੋਂ ਸਟੇਸ਼ਨ ਤੇ।
ਸਰ, ਪਤਾ ਲੱਗਾ ਕਿ ਕਿਸ ਤਰ੍ਹਾਂ ਇਹਦਾ ਲਿੰਕ ਐਮਪੀ ਤੱਕ ਬਣਿਆ ਜੀ?
ਲਿੰਕ ਜਦੋਂ ਨਸ਼ਾ ਬੰਦਾ ਕਰਦਾ ਵਾ, ਉਹ ਕਿਤੇ ਨਾ ਕਿਤੇ ਜਿੱਥੋਂ ਦਵਾਈ ਮੈਡੀਸਨ ਮਿਲਦੀ ਹੈ, ਫਿਰ ਉੱਥੇ ਵੀ ਪਹੁੰਚ ਜਾਂਦਾ ਵਾ। ਇਦਾਂ ਹੀ ਇਹਨਾਂ ਕਿਸੇ ਬੰਦੇ ਨੇ ਲਿੰਕ ਬਹੁਤ ਸਾਲ ਪਹਿਲਾਂ ਦੀ ਗੱਲ ਕਹਿੰਦਾ ਕਰਵਾਇਆ ਸੀ।
ਤੇ ਕਿੰਨੀ ਵਾਰ ਜਿਹੜੀ ਇਹ ਗੋਲੀਆਂ ਲੈ ਕੇ ਉੱਥੋਂ ਹੁਣ ਤੱਕ ਅੰਮ੍ਰਿਤਸਰ ਦੇ ਵਿੱਚ ਆ ਚੁੱਕਾ?
ਇਹਦੇ ਤੇ ਦੋ ਮੁਕੱਦਮੇ ਪਹਿਲਾਂ ਵੀ ਦਰਜ ਨੇ ਤੇ ਇਹ ਤੀਸਰੀ ਵਾਰੀ ਸ਼ਾਇਦ ਲੈ ਕੇ ਆਇਆ। ਹਾਂਜੀ।
ਤਾਂ ਇਹਦੇ ਵੱਲੋਂ ਗੋਲੀਆਂ ਦਿੱਤੀਆਂ ਕਿੱਥੇ ਜਾਂਦੀਆਂ ਨੇ ਅੱਗੇ ਬਾਅਦ ਵਿੱਚ?
ਕੁਛ ਤਾਂ ਆਪ ਵੀ ਕੰਜ਼ਿਊਮ ਕਰਦਾ ਏ, ਆਪ ਵੀ ਖਾਂਦਾ, ਕੁਛ ਇਹ ਪਿੰਡ ਦੇ ਜਿਹੜੇ ਮੁੰਡੇ ਆ, ਇਹਦੇ ਮੁਤਾਬਕ ਦੱਸਣ ਮੁਤਾਬਕ 8-10 ਬੰਦੇ ਆ ਜਿਹੜੇ ਹੋਰ ਵੀ ਕਰਦੇ ਆ ਨਸ਼ਾ।
ਤਾਂ ਸਰ, ਗੋਲੀ ਦਾ ਕੀ ਨਾਮ ਆ ਜੀ ਜਿਹੜੀ ਇਹ ਫੜੀ ਗਈ ਇਹਦੇ ਕੋਲੋਂ?
ਇਹ ਅਲਪ੍ਰੈਕਸ 0.5 ਆ।
ਇਹ ਸਿਹਤ ਲਈ ਕਿੰਨੀ ਕੁ ਮਾੜੀ ਹੈ ਜੀ ਇਹ?
ਇਹ ਤਾਂ ਵੈਸੇ ਨੀਂਦ ਵਾਸਤੇ ਹੁੰਦੀ ਗੋਲੀ ਨਾ, ਕਿ ਪੇਸ਼ੈਂਟ ਨੂੰ ਬੜੀ ਮਾੜੀ ਕੰਡੀਸ਼ਨ 'ਚ ਹੋਵੇ ਤਾਂ ਉਹਨੂੰ ਦਿੱਤੀ ਜਾਂਦੀ।
ਲੱਗਦਾ ਕਿ ਲੋਕਾਂ ਦੀ ਸਿਹਤ ਜਿਹੜੀ ਹੈ ਖਰਾਬ ਕਰਨ ਦਾ ਕੰਮ ਇਹਦੇ ਵੱਲੋਂ ਕੀਤਾ ਜਾ ਰਿਹਾ। ਬਹੁਤ ਵੱਡੀ ਗਿਣਤੀ ਵਿੱਚ ਲੋਕ ਜਿਹੜੇ ਨਸ਼ੇ ਦੇ ਤੌਰ ਤੇ ਇਸ ਗੋਲੀ ਨੂੰ ਵਰਤ ਰਹੇ ਨੇ।
ਇਹ ਤਾਂ ਪਿੰਡ ਦੇ ਵਿੱਚ ਇੱਕ ਬੰਦੇ ਦਾ ਜ਼ਰੀਆ, ਪਤਾ ਨਹੀਂ ਹੋਰ ਕਿੰਨੇ ਲੋਕ ਕੰਮ ਕਰਦੇ ਨੇ ਨਸ਼ੇ ਦਾ।
ਤਾਂ ਉਹਨਾਂ ਦਾ ਵੀ ਪਤਾ ਲਾਇਆ ਜਾਏਗਾ ਜਿਹੜੇ ਇਹਦੇ ਨਾਲ ਹੋਰ ਪਿੰਡ ਦੇ ਵਿੱਚ ਕੰਮ ਕਰ ਰਹੇ ਨੇ?
ਬਿਲਕੁਲ, ਪੁਲਿਸ ਰਿਮਾਂਡ ਲੈ ਕੇ ਤੋਂ ਗੰਦ ਪੁੱਛਗਿੱਛ ਕੀਤੀ ਜਾਏਗੀ, ਜੋ ਵੀ ਸਾਹਮਣੇ ਆਇਆ ਸਾਹਮਣੇ ਆਇਆ।
ਤਾਂ ਸਰ, ਪਤਾ ਲੱਗਾ ਕਿੰਨੇ ਦੀ ਇਹਦੇ ਵੱਲੋਂ ਜਿਹੜੀ ਗੋਲੀ ਅੱਗੇ ਪਿੰਡ ਦੇ ਵਿੱਚ ਵੇਚੀ ਜਾ ਰਹੀ ਹੈ ਜੀ?
ਇਹ ਤਾਂ ਜਿਹੜਾ ਮੈਡੀਸਨ ਵਾਲੇ ਜਿਹੜੇ ਮੈਡੀਕਲ ਡਾਕਟਰ ਨੇ, ਉਹ ਹੀ ਦੱਸ ਸਕਦੇ ਨੇ ਕਿੰਨੇ ਕੁ ਦੀ ਆਉਂਦੀ ਆ। ਇਹ ਤਾਂ ਕਹਿੰਦਾ ਮੈਂ 100 ਕੁ ਰੁਪਏ ਦਾ ਪੱਤਾ ਲੈ ਕੇ ਆਉਣਾ, ਤੁਹਾਨੂੰ ਮਿਲਦਾ।
ਤਾਂ ਲੱਗਦਾ ਨਹੀਂ ਕਿ ਇਹਦੇ ਨਾਲ ਹੋਰ ਵੀ ਨੌਜਵਾਨ ਸ਼ਾਮਲ ਹੋ ਸਕਦੇ ਨੇ ਪਿੰਡ ਦੇ ਵਿੱਚ?
ਹੋ ਸਕਦਾ, ਜੇ ਹੋਏ ਤਾਂ ਜ਼ਰੂਰ ਪੁੱਛਗਿੱਛ ਦੇ ਵਿੱਚ ਆਇਆ ਜੋ ਵੀ ਉਹਨਾਂ ਤੇ ਕਾਰਵਾਈ ਕੀਤੀ ਜਾਏਗੀ।
ਉਹਨਾਂ ਤੇ ਵੀ ਕਾਰਵਾਈ ਕੀਤੀ ਜਾਏਗੀ। ਠੀਕ ਹੈ ਜੀ। ਤਾਂ ਤੁਸੀਂ ਵੇਖਿਆ ਕਿ ਜੀਆਰਪੀ ਥਾਣੇ ਦੇ ਐਸਐਚਓ ਬਲਬੀਰ ਸਿੰਘ ਘੁੰਮਣ ਹੋਣਾ ਦੇ ਨਾਲ ਗੱਲਬਾਤ ਕੀਤੀ ਗਈ ਹੈ। ਫਿਲਹਾਲ ਉਹਨਾਂ ਦੇ ਵੱਲੋਂ ਜਾਣਕਾਰੀ ਦਿੱਤੀ ਗਈ ਹੈ ਕਿ ਜਦੋਂ ਪਿਛਲੇ ਦਿਨੀ ਹੀ ਚੈੱਕ ਕੀਤੀ ਜਾ ਰਹੀ ਤਾਂ ਉਸ ਦੇ ਵਿੱਚ ਅੱਜ ਇਸ ਨੌਜਵਾਨ ਨੂੰ ਗ੍ਰਿਫਤਾਰ ਕੀਤਾ ਗਿਆ। ਤਾਂ ਫਿਲਹਾਲ ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਇਸ ਨੌਜਵਾਨ ਦਾ ਰਿਮਾਂਡ ਹਾਸਲ ਕੀਤਾ ਜਾ ਰਿਹਾ। ਤਾਂ ਹੁਣ ਦੇਖਣਾ ਹੋਵੇਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਕਿਹੜੇ ਸਾਥੀਆਂ ਦਾ ਨਾਮ ਸਾਹਮਣੇ ਆਉਂਦਾ ਹੈ। ਜਗਬਾਣੀ ਟੀਵੀ ਦੇ ਲਈ ਸਾਹਿਲ, amritsar.